ਹਾਂਜੀ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਆ ਠੀਕ ਠਾਕ ਆ। ਤੇ ਅੱਜ ਵਲੌਗ ਆ ਪਹਿਲਾਂ ਚਲੋ ਇਹਨਾਂ ਦੀ ਸੁਣ ਲਓ ਤੁਸੀਂ। ਅੱਜ ਇਹਨਾਂ ਦੀ ਦੀਆ ਭੂਈ ਆਈ, ਉਹ ਕਹਿੰਦੀ ਰੱਖੜੀਆਂ ਅਹ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਰੱਖੜੀਆਂ, ਤੇ ਅੱਜ ਇੱਕ ਦਿਨ ਪਹਿਲਾਂ ਹੀ ਤੇ ਆ ਲੈ ਆ ਲਓ। ਹਾਂ ਓਏ, ਕੌਣ ਆਇਆ?
ਅੱਜ ਰੱਖੜੀ ਕੋਈ ਆਈ ਹੈ, ਅੱਜ ਉਹਨੇ ਰੱਖੜੀ ਬੰਨਣੀ ਆ।
ਦੀਆ ਦੀਆ ਭੂਈ ਤੇ ਬੰਨਣੀ ਆ?
ਨਹੀਂ, ਅਸੀਂ ਉਹਦੇ ਸਾਥ ਬੰਨਣੀ।
ਤੁਹਾਡੇ ਬੰਨਣੀ ਆ? ਅੱਛਾ ਅੱਛਾ। ਸੁਮਿਤਾ, ਤੂੰ ਰੱਖੜੀ ਬਣਾਈ ਆ? ਤੇਰੀ ਰੱਖੜੀ ਕਿੱਥੇ ਆ? ਹੈ ਸੰਗੀ ਦਾ ਨਹੀਂ ਤਾਂ ਬੋਲਾ ਤੇ ਤੂੰ ਨਹੀਂ ਹੋ ਸਕਦਾ। ਦੀਆ ਸੰਗਦੀ, ਦੀਆ ਸੰਗਦੀ ਸੀ। ਆ ਦੇ ਉਹਦੇ ਦੀਦੀ ਸੰਗਦੀ ਹੈ ਨਾ। ਤੂੰ ਦੱਸ ਕਿਉਂਕਿ ਅਸੀਂ ਅੱਜ ਰੱਖੜੀਆਂ ਅ, ਬਣਾਉਣੀਆਂ ਆ, ਸਾਡੀ ਤੋਂ ਅੱਜ ਭੂਈ ਆਈ ਆ। ਪੁੱਛ, ਮੂੰਹ ਤੇ ਉਂਗਲ ਕਰ ਦੱਸ, ਬੋਲ, ਚੱਲ ਬੋਲ, ਚੱਲ ਬੋਲ।
ਸੁਮਿਤ, ਅੱਜ ਕੀ ਆ?
ਬੋਲ, ਕੌਣ ਆਇਆ?
ਸੁਮਿਤ, ਅੱਜ ਕੌਣ ਆਇਆ?
ਕੌਣ ਆਇਆ?
ਕੌਣ ਆਇਆ?
ਆਉਂਦੇ ਹਨੀ, ਇੱਧਰ ਬੋਲ, ਦੱਸ ਵਿੱਚ।
ਕੌਣ ਆਇਆ?
ਦੀਆ ਭੂਈ।
ਕੀ ਕਰਨ ਆਈ ਆ?
ਕੀ ਕਰਨਾ ਹੈ? ਚੰਗੀ ਤਰ੍ਹਾਂ ਤੂੰ ਦੱਸ, ਗੱਲ ਕਰ।
ਕੀ ਕਰਨ ਆਈ?
ਬੋਲ ਬੋਲ।
ਹੈਂ? ਕੀ ਕਰਨ ਆਈ ਆ?
ਤੇ ਉਹ ਸਾਡੀ ਚੜੇਲ ਚਾਮਕਲੇ ਬੈਠੀ ਆ ਜਿਹੜੀ, ਆਹ ਦੇਖੋ।
ਰਾਖੀ ਬੰਨਣ ਆਈ ਆ।
ਰਾਖੀ ਰਾਖੀ ਬੰਨਣ ਆਈ ਆ, ਅੱਛਾ। ਤੇ ਅੱਜ ਅਹ, ਦੇਖੋ ਇਹ ਸੁਮਿਤ ਸਾਡਾ ਤਾਂ ਚੱਲ ਸੰਗਦਾ ਨਹੀਂ। ਕੋਮਲ, ਇਹ ਕੋਮਲ। ਤੇ ਅੱਜ ਜਾਣਾ ਆ ਅਸੀਂ ਵੀ, ਪਹਿਲਾਂ ਜਾਣਾ ਸੀਗਾ ਨਵੇਂ ਸ਼ਹਿਰ ਨੂੰ, ਪਰ ਸਲਾਹ ਸਾਡੀ ਚੇਂਜ ਹੋ ਗਈ, ਗਰਮੀ ਬਹੁਤ ਆ ਤੇ ਜਾਣਾ ਕੱਲ੍ਹ ਨੂੰ। ਤੇ ਹੁਣ ਅੱਜ ਫਿਲਹਾਲ ਜਾਣਾ ਮਾੜਾ ਮੋਟਾ, ਕਹਿੰਦੇ ਰੱਖੜੀ ਰੁੱਖੜੀ ਚੱਲ ਲੈ ਆਈਏ। ਅੱਜ ਛੁੱਟੀ ਸੀ, ਸੰਡੇ ਕਰਕੇ ਛੁੱਟੀ ਆ। ਤੇ ਚਲੋ ਸਾਡੀ ਅੱਜ ਭੈਣ ਆਈ ਉਹ ਆ ਰੱਖੜੀਆਂ ਬੰਨਣ। ਇਹਨਾਂ ਨੇ ਆਉਣਾ ਤਾਂ ਪਹਿਲਾਂ ਕੱਲ੍ਹ ਸੀਗਾ, ਤੇ ਬਾਕੀ ਕਹਿੰਦੇ ਵੀ ਚਲੋ ਅੱਜ ਇੱਕ ਦਿਨ ਪਹਿਲੇ ਕੰਮ ਨਿਬੇੜੇ ਹੀ ਵਧੀਆ ਆ। ਹਾਂ ਦੇਖੋ ਦੀਆ। ਹਾਂਜੀ ਦੀਆ, ਤੁਸੀਂ
ਸਾਡੀ ਭੈਣ ਇਹ ਸਾਡੀ ਭੈਣ।
ਇਹ ਸਾਡੀ ਇਹ ਦੀਆ ਸੰਗਦੀ ਆ।
ਦੀਆ ਸੰਗਦੀ ਆ।
ਦੀਆ ਕਹਿਣਾ, ਭੂਈ ਕਹਿਣਾ ਆ ਹੈ। ਤੇ ਆਹ ਦੇਖੋ ਤੁਹਾਡਾ ਬਲੌਗਰ ਤਨੂ ਸੰਘਾ, ਇਹਦੇ ਬਲੌਗ ਵੀ ਬਹੁਤ ਆਉਂਦੇ ਆ। ਹਾਂਜੀ ਤਨੂ, ਤੁਹਾਡਾ ਹੁਣ ਨੈਕਸਟ ਬਲੌਗ ਕਦੋਂ ਆਉਣਾ?
ਨੈਕਸਟ ਪਰਸੋਂ।
ਹਾਂ। ਪਰਸੋਂ ਨੂੰ, ਠੀਕ ਆ। ਰੱਖੜੀਆਂ, ਅੱਛਾ। ਤੇ ਤੈਨੂੰ ਕਹਿੰਦਾ ਅੱਜ ਰੱਖੜੀਆਂ ਦਾ ਬਲੌਗ ਸਾਡਾ ਆਉਣਾ ਪਰਸੋਂ ਨੂੰ। ਤੇ ਇਹਨਾਂ ਦੇ ਵੀ ਰੌਣਕਾਂ ਸ਼ੌਣਕਾਂ ਪੂਰੀਆਂ ਲੱਗਣੀਆਂ, ਇਹਨਾਂ ਦੀ ਵੀ ਭੂਆ ਨੇ ਆਉਣਾ ਆ।
ਅਸੀਂ ਬੰਦ ਲਾਵੇ ਕੱਲ ਨੂੰ।
ਇਹ ਹਾਂ, ਤੂੰ
ਪਰਸੋਂ ਨੂੰ ਕੱਲ ਅਸੀਂ ਬੰਦ ਜਾਣਾ।
ਵੰਡ ਜਾਣਾ?
ਬਾਗ ਬਾ।
ਬਲੌਗ ਬਣਾ ਕਿੱਥੇ?
ਨਹੀਂ ਬਾਰਾਂ ਤੇ।
ਪਹਾੜਾਂ 'ਚ ਬਲੌਗ ਬਣਾਉਣੇ? ਅੱਛਾ। ਤੇ ਰੱਖੜੀਆਂ ਰੁੱਖੜੀਆਂ ਕਦੋਂ, ਕਿੱਥੇ, ਬ- ਕਦੋਂ ਬਣਾਉਣੀਆਂ ਤੁਸੀਂ?
ਨਹੀਂ, ਆ ਪਹਿਲਾਂ ਰੱਖੜੀ, ਫਿਰ ਬਾਅਦ ਕੱਲ ਤਾਂ ਬੋਕ ਬਾਤ ਪਹਾੜਾਂ 'ਚ ਜਾਣਾ।
ਹੂੰ। ਅੱਛਾ, ਯਾਨੀ ਕਿ ਤੁਹਾਨੂੰ ਪਹਾੜਾਂ ਦਾ ਰਾਹ ਜ਼ਿਆਦਾ ਚੇਤੇ ਆ, ਸਕੂਲ ਵਾਲਾ ਭੁੱਲ ਗਿਆ ਨਾ। ਸਕੂਲ ਨੂੰ
ਸਕੂਲ ਵਾਲਾ ਮੈਂ ਭੁੱਲ ਗਿਆ ਮੈਨੂੰ।
ਸਕੂਲ ਵਾਲਾ ਭੁੱਲ ਗਿਆ, ਸਕੂਲੇ ਨਹੀਂ ਜਾਣਾ ਹੈ ਨਾ। ਆਹੋ, ਚੱਲ ਅੱਜ ਹੁਣ ਘੁੰਮੀ ਫਿਰੀ ਜਾਇਓ ਬਸ, ਛੁੱਟੀਆਂ ਆ ਗਈਆਂ ਆ। ਕਿੰਨੀਆਂ ਛੁੱਟੀਆਂ ਸੀ ਤੈਨੂੰ?
ਮੈਨੂੰ ਬਹੁਤ।
ਬਹੁਤ ਛੁੱਟੀਆਂ। ਜਦ ਜਾਣਾ ਹੀ ਤਾਂ ਕੋਈ ਛੁੱਟੀਆਂ ਛੁੱਟੀਆਂ ਆ। ਹਾਂ, ਤੇ ਚਲੋ ਮਿਲਦੇ ਆ ਤੁਹਾਨੂੰ ਥੋੜੇ ਦੇਰ ਬਾਅਦ, ਹਲੇ ਚਾਹ ਪਾਣੀ ਲੈਣ ਗਏ ਵਾ, ਚਾਹ ਪਾਣੀ ਪੀ ਕੇ ਫਿਰ ਮਿਲਦੇ ਆ ਤੁਹਾਨੂੰ।
One who's always sorry, the conclusion. Even though I offer all of the solutions. I wish you loved me like I love you, it's stupid. When I'm alone with you, I never feel lucid. I wish I wasn't struck by Cupid. I wish when I first saw you, I knew this. When I'm with you, I feel so useless. I feel diluted, my heart's been wounded. Silhouettes of you are like a taunt. Never really know just what you want. With you, I don't ever feel calm. I can feel the sweat inside my palm. Play with me like cats and a string. You don't understand the pain it brings. You don't ever wanna give me wings. You don't ever wanna set me free.
But if I lay down and I play dead.
ਚੱਲ ਜੀ। ਹਾਂਜੀ, ਦੀਆ ਭੂਈ ਰੱਖੜੀ ਬੰਨਣ ਲੱਗੀ ਤੇਰੇ ਐਸੇ ਤੂੰ ਸੁਬੇ ਦਾ ਢੀਕਦਾ ਸੀਗਾ ਨਾ। ਚਲੋ ਤੇ ਦੀਦੀ ਕੋ ਚਲੋ ਤੂੰ ਕਹ ਭੂਆ ਮੈਂ ਸਵੇਰ ਦਾ ਢੀਕਦਾ ਸੀ ਤੈਨੂੰ, ਪੁੱਛ ਸ਼ਮਾ ਮੇਰਾ ਪੁੱਤ ਨਹੀਂ ਸੰਗਦਾ ਹੁਣ ਦਾਦੇ ਫੇ ਮੈਂ ਕਿਹਾ ਮੈਂ ਸਵੇਰ ਦਾ ਢੀਕਦਾ ਸੀ ਉਹ ਗੁੱਡੇ ਵਾਲੀ। ਵਾਓ ਵਾਓ, ਸੁਮੀ ਸੋਹਣੀ ਆ, ਕਿੰਨੀ ਸੋਹਣੀ ਆ, ਬਹੁਤ ਸੋਹਣੀ ਆ। ਕੌਣ ਲੈ ਕੇ ਕੌਣ ਆ?
ਆਈ ਆ ਲਾਈਟ?
ਨਹੀਂ, ਲਾਈਟ ਨਹੀਂ ਆਈ।
ਕੋਈ ਲੈ ਕੇ ਆਈ?
ਲਾਈਟ ਨਹੀਂ ਆਈ, ਕੌਣ ਮੰਗ
ਇੱਕ ਦੀ
ਵਾਓ, ਉਹ ਮਿੱਠਾ ਦੇ
ਭਰਾਵਾ, ਬਾਕੀ ਕੰਮ ਵੀ ਆ ਹਲੇ ਖਾਣ ਵਾਲਾ ਕੰਮ ਵੀ ਆ।
ਚੀਜੀ।
ਕੌਣ ਲੈ ਕੇ ਆਈ ਆ ਕੋਈ?
ਵਾਓ।
ਵੇ ਇੱਦਾਂ ਹੁੰਦੀ ਹੈ, ਸਾਂਭ ਕੇ
ਚੱਲ ਚਲੋ ਤਾਂ ਗੁਰ- ਅ, ਜ- ਜੋੜ ਲਿਆ, ਕੋਈ ਨਹੀਂ ਕੋਈ ਨਹੀਂ, ਜੋੜ ਕੇ ਵੀ।
ਸਾਂਭ ਕੇ ਰੱਖ ਲਓ।
ਨਹੀਂ ਏਦਾਂ
ਗੂੰਦ ਨਾ।
ਨਹੀਂ ਵੀ ਇਹ ਧਾਗਾ ਉੱਪਰ ਬੰਦ ਏਦਾਂ ਲਾ ਕੇ।
ਹਾਂ, ਉਹ ਖੋਲ ਕੇ ਧਾਗਾ ਉੱਪਰ।
ਹਨੀ, ਓ ਹਨੀ, ਹਨੀ ਤੂੰ ਤਾਂ ਪਹਿਲੇ ਬਹੁਤ ਬਣੀ ਆਇਆ ਓਏ।
ਮੈਂ ਤਾਂ ਕਿਹਾ ਸੀ ਤੂੰ ਲੈ ਕੇ ਜੋੜ ਦੇ।
ਕੌਣ ਲੈ ਕੇ ਆਇਆ? ਕੌਣ ਬੰਨਣ ਲੱਗਾ?
ਏਦਾਂ ਬੰਨ ਉੱਪਰ ਧਾਗਾ ਬੰਨ
ਇਹ ਬੰਨਣ ਕੌਣ ਲੱਗਾ? ਆ ਕੌਣ ਵਾ?
ਉੱਪਰ ਧਾਗਾ।
ਓਏ।
ਹਨੀ, ਓ ਹਨੀ।
ਆ ਕੌਣ ਆ? ਆ ਕੌਣ?
ਉਹ ਲੈ ਵੀ ਹਨੀ ਨੂੰ ਵੀ ਇਦਾਂ ਦੀ ਆ।
ਵਾਓ ਗ੍ਰੀਨ। ਉਹ ਕੋਈ ਨਹੀਂ, ਮੈਂ ਵੀ ਕੱਟੇ ਮੈਂ ਜੁੜ ਜਾਣੀ।
ਉਹਦਾ ਚਾਹ ਵੀ ਨਹੀਂ
ਐਦਾਂ ਵਿੱਚ ਦੇ ਦੇ ਕੋਈ।
ਚਾਹ ਵੀ ਨੀ ਪੂਰਾ ਹੋਣਾ।
ਇੱਦਾਂ
ਉਦਾਂ ਹੀ ਆ ਇਹ ਗੋਡੇ ਜਾਂ ਗੂੰਦ ਨੇ ਮਾੜੇ ਜਿਹੇ ਲੱਗਦੇ।
ਤਾਂ ਹੀ ਅਸੀਂ ਲਾਈਟ ਵਾਲੇ ਲਿਆਏ, ਮੈਂ ਕਿਹਾ ਭਾਰੀ ਹੁੰਦੇ ਤੇ ਨਾਲ ਟੁੱਟ ਜਾਣੀ।
ਚੱਲ ਆ ਇਹਦੇ ਉੱਪਰ ਬਾ ਗੱਠ ਬੰਨਤੀ ਸਹੀ ਆ। ਚੱਲ ਜੀ, ਚਲੋ ਵੀ ਲਿਆਓ ਪੈਸੇ। ਪੈਸੇ ਕਿੱਥੇ ਆ? ਚਲੋ ਚਲੋ ਭੂਈ ਨੂੰ ਪੈਸੇ ਦੋ। ਓਏ ਹਨੀ, ਪੈਸੇ ਦੇ ਭੂਈ ਨੂੰ। ਆਪਣੇ ਆਪਣੇ ਦੇਣੇ ਗੋਲਕ ਚੋਂ ਕੱਢ ਕੇ। ਪਾਪਾ ਕੋ ਨਹੀਂ ਲੈਣੇ। ਤੇਰੇ ਕਿੱਥੇ ਆ? ਕਿੱਥੇ ਤੇਰੇ? ਕਿੱਥੇ ਆ ਤੇਰੇ ਗੋਲਕ ਚ? ਕਿੱਥੇ ਆ? ਗੋਲਕ ਚ ਲਿਆ ਕੇ ਦੇ ਆਪਣੇ ਚੋਂ। ਉੱਪਰ ਬਹੁਤ ਆ, ਮੈਨੂੰ ਪਤਾ ਤੇ ਚੋਰੀ ਚੋਰੀ ਰੱਖੇ ਹੋਆ। ਤੇਰੀ ਜੇਬੀ ਚ ਪਏ ਹੋਆ ਦੇ ਹੈਗੇ। ਜੇਬੀ ਖਾਲੀ ਆ। ਬੀਬੀ ਕੋ ਕਾਤੇ ਦੇ ਕੇ ਦੇਣੇ?
ਛੋਟੀਆ।
ਚਲੋ ਬਸ।
ਗੁੱਡੇ ਵਾਲੀ ਰਾਖੀ।
ਯਾਈ ਰਾਖੀ।
ਹੁਣ ਰਾਣੀ
ਵਾਲੀ ਰਾਖੀ ਗੁੱਡੇ।
ਸੰਭਾਲ ਕੇ ਰੱਖੀ, ਮੈਂ ਕਹਿਣਾ ਹੁਣ।
ਪਾਪਾ, ਗੁੱਡੇ ਵਾਲੀ ਰਾਖੀ।
ਹੂੰ।
ਆਹ ਦੇਖੋ ਕਿੰਨੀ ਸੋਹਣੀ ਆ।
ਰਾਖੀ ਕਹਿੰਦਾ ਇਹ, ਰੱਖੜੀ ਨਹੀਂ ਕਹਿੰਦਾ, ਰਾਖੀ ਕਹਿੰਦਾ।
ਰੱਖੜੀ ਕਹਿੰਦਾ? ਅੱਛਾ, ਰੱਖੜੀ ਕਹਿੰਦਾ। ਮੈਂ ਕਿਹਾ ਰਾਖੀ ਕਹਿੰਦਾ ਕਰੇ। ਰੱਖੜੀ ਨਹੀਂ ਕਹਿੰਦਾ, ਰਾਖੀ ਕਹਿੰਦਾ। ਇਹ ਤਾਂ
ਵਾਓ।
ਹਾਂ, ਕਿੰਨੀਆਂ ਰੱਖੜੀਆਂ ਹੋ ਗਈਆਂ ਓਏ, ਛੇ।
ਜੀ, ਅੱਜ ਦਾ ਦਿਨ ਹੋ ਗਿਆ ਸੰਪੂਰਨ ਰੱਖੜੀ ਨਾਲ। ਤੇ ਰੱਖੜੀ ਹੁਣ ਕੱਲ ਤੋਂ ਪੈਂਚਕਾਂ ਵੀ, ਸ਼ਾਇਦ ਪੈਂਚਕਾਂ ਵੀ ਹੈ ਨਾ ਐਤਕੀ ਰੱਖੜੀਆਂ 'ਚ।
ਦੋ ਵਜੇ ਤੱਕ।
ਤਾਂ ਕੱਲ ਤੋਂ ਰੱਖੜੀਆਂ ਦਾ ਪੈਂਚਕਾਂ ਦਾ ਸੀਨ ਕਰਕੇ ਤੇ
ਪੈਂਚਕਾਂ ਦਾ ਭਰਾ ਕਰੇ, ਪੈਂਚਕਾਂ ਦਾ ਭਰਾ।
ਐਤਕੀ ਪਤਾ ਨਹੀਂ ਕਹਿੰਦੇ ਭੱਦਰ ਕਾਲ ਆ, ਕੋਈ ਹੈਗਾ ਆ ਕੋਈ ਕਾਲ। ਇਹ ਰੇਗ ਵੇਲੇ ਕੋਈ ਨਾ ਕੋਈ ਕਾਲ ਆ ਜਾਂਦਾ ਹੈ ਰੱਖੜੀਆਂ 'ਚ, ਤੇ ਜਿਹਦੇ ਟਾਈਮਿੰਗ ਦੀ ਥੋੜੀ ਜਿਹੀ ਉਤਰ ਫਤਰ ਜਿਹੀ ਹੋ ਜਾਂਦੀ ਆ। ਇਸ ਕਰਕੇ ਥੋੜ੍ਹਾ ਜਿਹਾ ਪਹਿਲੇ ਹੀ ਐਤਕੀ ਐਡਵਾਂਸ ਦੇ ਵਿੱਚ ਇੱਕ ਦਿਨ ਪਹਿਲਾਂ ਤੇ ਇੱਕ ਦਿਨ ਪਹਿਲੇ ਰੱਖੜੀਆਂ ਬਣਾ ਲਈਆਂ ਆ। ਰੱਖੜੀਆਂ ਰੁੱਖੜੀਆਂ ਬਣਾ ਲਈਆਂ। ਹੁਣ ਚੱਲੇ ਅਸੀਂ ਆਪਣੇ ਆਪਣੇ ਰੂਮ 'ਚ। ਕਹਿੰਦੇ ਪੈਸਾ ਪੂਹਾ ਕੋਈ ਦੇਣਾ ਨਹੀਂ ਇਹਨਾਂ ਨੂੰ ਕਿਸੇ ਨੇ ਵੀ। ਨਹੀਂ, ਸੱਚੀ ਗੱਲ ਆ ਵੀ ਵੀ ਹੱਥ ਤੰਗ ਆ ਸਾਰਿਆਂ ਦਾ। ਤੇ ਚਲੋ ਭੈਣਾਂ ਤਾਂ ਕਹਿੰਦੇ ਹੁੰਦੇ ਆ ਰੱਖੜੀਆਂ ਬੰਨ੍ਹਣ ਆਉਣੀਆਂ, ਪੈਸਿਆਂ ਦੀ ਜਦੋਂ ਕੋਈ ਤਮਾ ਹੁੰਦੀ ਆ। ਇਸ ਚੀਜ਼ ਦੇ ਲਈ ਇਹ ਭੈਣ ਭਰਾ ਦਾ ਪਿਆਰ ਕਦੇ ਪੈਸਿਆਂ ਨਾਲ ਨਹੀਂ ਤੋਲਿਆ ਜਾਂਦਾ ਆ।
ਇਹ ਜੀ ਇੱਕ ਤਰਫਾ ਬਿਆਨ ਆ ਜੀ, ਆ ਕੁੜੀ ਨੂੰ ਪੁੱਛ ਕੇ ਦੇਖੋ।
ਤੇ ਤੇ ਚਲੋ ਅਸੀਂ ਤਾਂ ਕਹਿੰਦੇ ਹੁੰਦੇ ਆ, ਅਸੀਂ ਵਿਚਾਰੀ ਨੇ ਬਹੁਤ ਕਹੀਦਾ, ਲੈ ਪੁੱਤ ਲੈ ਲੈ ਪੈਸੇ, ਨਹੀਂ ਉਹ ਮਤਲਬ ਮਾੜੇ ਨਹੀਂ ਲੈ, ਮੰਗਦੇ ਨਹੀਂ ਸਾਡੇ ਕੋਲ ਤਾਂ ਇੰਨਾ ਹਨਾ।
ਇੱਕ ਤਰਫਾ ਬਿਆਨ ਆ ਆਪਣੇ ਵੱਲੋਂ।
ਅ, ਤੇ ਤੂੰ ਪੈਸੇ ਦੇਣੇ ਆਪਣੇ? ਤੇਰੇ ਪੈਸੇ ਕਿੱਥੇ ਆ?
ਮੇਰੇ ਕੋਲ
ਗੋਲਕ ਕਿੱਥੇ ਆ? ਚਲੋ ਵੀ ਇਹਨਾਂ ਕੋਲ ਵੀ ਹੈ ਨਹੀਂ, ਸਾਡੇ ਕੋਲ ਵੀ ਹੈ ਨਹੀਂ, ਤੇ ਹੱਥ ਖਾਲੀ ਆ ਸਾਰਿਆਂ ਦੇ। ਤੇ ਬਾਕੀ ਹੁਣ ਔਖਾ ਜਿਹਾ ਲੱਗਦਾ, ਚਲੋ ਕੰਡੀਸ਼ਨ ਦੇ ਹਿਸਾਬ ਨਾਲ ਦੇਖਣਾ ਪੈਂਦਾ ਆ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਹੁਣ ਦੇਖਦੇ ਆ।
ਜੈ ਬਾਬੇ ਦੀ।
ਜੈ ਬਾਬੇ ਦੀ ਆ। ਉਹ
ਚਲੋ ਦੀ ਜੈ ਬਾਬੇ।
ਲੈ ਵੀ ਹਟਦੇ ਨੇ, ਅਸੀਂ ਤਾਂ ਦਿੱਤੇ ਨਹੀਂ। ਉਹ ਆਹ ਦੇਖ ਲਓ ਵੀ ਮੇਰੇ ਤੋਂ ਵੱਲੋਂ ਤਾਂ ਹੱਕ ਹੀ ਆ, ਪਤਾ ਨਹੀਂ ਕੀ ਦੇਈ ਜਾਂਦੇ ਆ। ਆ ਵੀ ਫੜਾਓ ਮਹਾਰਾਜ ਸੌ ਰੁਪਈਆ ਹੋਰ।
ਸੰਜੇ, ਫੋਟੋ ਖਿੱਚਦੇ ਸਾਰੇ ਮਾਸੀ ਦੀ।
ਹਾਂਜੀ ਹਾਂਜੀ।
ਸਾਰੇ ਫੋਟੋ।
ਮਾਸੀ ਦੀ ਵੀ, ਮੇਰੀ ਵੀ।
ਥੋੜ੍ਹਾ ਜਿਹਾ ਸਮੇਂ ਦੀ ਘਾਟ 'ਚ, ਨਹੀਂ ਤਾਂ ਐਤਕੀ ਸੂਟ ਸੀ ਕੇ ਦੇਣਾ ਸੀਗਾ, ਤਾਂ ਥੋੜ੍ਹਾ ਜਿਹਾ ਚਲੋ ਐਤਕੀ ਇੱਦਾਂ ਹੀ ਆ। ਆ ਪੰਜ ਸੌ ਰੁਪਈਆ ਫੜਾ ਦੇ ਤੇ ਆਹੋ ਦਿੰਦੇ ਆ।
ਤੂੰ ਵੀ ਤੈਨੂੰ ਫੜਾ ਦੇ ਆਪ।
ਆ ਲਓ ਜੀ ਜਨਾਬ, ਤੁਸੀਂ
ਲਓ ਵੀ ਕੋਮਲ ਦੀ ਵੀ ਭੂਆ ਕਹਿੰਦੀ ਬੰਨਣੀ ਆ।
ਸ਼ੁਰੂ ਤੋਂ
ਇਹ ਇਦਾਂ ਕਰਨੀ ਆ, ਕ- ਅਹ ਕੋਮਲ ਨੇ ਅਹ ਭੂਆ ਨੂੰ ਪੈਸੇ ਦੇਣੇ, ਭੂਆ ਨੇ ਕੋਮਲ ਨੂੰ ਦੇਣੇ ਆ। ਇਹਨਾਂ ਦਾ ਆਪਸ ਵਿੱਚ ਹੀ ਸ- ਅਹ ਤਾਲਮੇਲ ਦੋਨਾਂ ਦਾ ਜੁੜਿਆ ਆ, ਤਾਂ ਇਸ ਕਰਕੇ ਇਹਨੇ 'ਚ ਕੋਈ ਨਫਾ ਨੁਕਸਾਨ ਘਾਟਾ ਵਾਧਾ ਕਿਸੇ ਲਈ ਨਹੀਂ ਹੋਣਾ।
ਚਲੋ ਬਾਅਦ ਤੂੰ ਵਿੱਚ ਹੀ ਫੋਟੋ ਇੱਧਰ ਆ ਕੇ ਮਾੜਿਆ।
ਗੁੱਡ ਮਾਰਨਿੰਗ ਜੀ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਠੀਕ ਠਾਕ ਆ। ਤੇ ਅੱਜ ਆ ਗਏ ਹਾਂ ਅਸੀਂ ਅਗਲੇ ਦਿਨ, ਤੇ ਮੇਰੀ ਵਾਈਫ ਸੋਹਣੀ ਜਿਹੀ ਬਣੀ ਹੋ ਅੱਜ। ਆਈ ਹੈ ਕੋਈ ਗੱਲ ਗੁੱਲ ਵੀ ਕਰ ਲਿਆ ਕਰੋ ਮਹਾਰਾਜ ਜੀ। ਹੈ
ਅਸੀਂ ਚੱਲੇ ਹੁਣ ਰੱਖੜੀਆਂ ਬੰਨਣ ਨਵੇਂ ਸ਼ਹਿਰ ਨੂੰ।
ਹਾਂ, ਅੱਜ ਨਵੇਂ ਸ਼ਹਿਰ ਚੱਲੇ ਰੱਖੜੀਆਂ ਬੰਨਣ। ਹਾਂਜੀ ਸੁਮਿਤ, ਕਿੱਥੇ ਚੱਲਾ ਓਏ? ਕਿੱਥੇ ਚੱਲਾ?
ਰਾਖੀ ਲੈਣ।
ਰਾਖੀ ਲੈਣ ਫਿਰ?
ਰਾਖੀ ਬੰਨਣ।
ਰਾਖੀ ਬੰਧਨ।
ਰਾਖੀ ਬੰਨਣ, ਅੱਛਾ। ਤੇ ਸੁਮਿਤ ਵੀ ਚੱਲਾ ਅੱਜ ਨਾਨਕਿਆਂ ਨੂੰ, ਤੇ ਪਰ ਉਦਾਂ ਇਹਦਾ ਦਿਲ ਨਹੀਂ ਕਰਦਾ ਸੀ ਜਾਣ ਨੂੰ, ਕਹਿੰਦਾ ਨਾਨੀ ਕੋਲ ਰਹਿਣਾ, ਨਾਨੀ ਕੋਲ, ਦੂਜੇ ਨਾਨੀ ਕਹਿੰਦਾ ਦਾਦੀ ਕੋਲ ਰਹਿਣਾ। ਇੱਥੇ ਰਹਿਣਾ?
ਨਹੀਂ।
ਹੂੰ, ਚੱਲ ਠੀਕ ਹੈ।
There was once a day that I would pray for you. I'd go and misbehave just so you'd notice too. Sneaking looks up and down from across the room. And damn, what a hell of a view. I feel good, you look great. I like you, I can't wait. A first time, a first date. You're so fine, I'm so late. You sip wine, I drink straight. Don't waste time to my place. I feel my heart erase. So catch me if I fall.
I'm falling fast, sitting here praying that this night's gonna last. You got it all on tap, I'm loving your vibe, always have your back. We like all the same tracks, listen all night in the sheets all black. Said I'm falling fast, don't remember life before you, that's fact. I feel good, you look great. I like you, I can't wait. A first time, a first date. You're so fine, I'm so late. You sip wine, I drink straight. Don't waste time to my place. I feel my heart erase. So catch me if I fall.